Tiwana Radio ਦੇ ਸਤਿਕਾਰਯੋਗ ਸਰੋਤਿਓ, ਕਹਿੰਦੇ ਆ ਨਾ ਕਿ ਯਾਰੀ ਹੱਟੀ ਤੇ ਲਿਖਾ ਕੇ ਲਾਈਏ ਤੇ ਧੋਖੇਬਾਜ਼ ਹੋ ਗਈ ਦੁਨੀਆ। ਜਿਸ ਤਰ੍ਹਾਂ ਖਾਣ ਪੀਣ ਦਾ ਸਿਲਸਿਲਾ ਚੱਲ ਰਿਹਾ, ਉਸ ਦੌਰਾਨ ਫੈਸਟੀਵਲ ਸੀਜ਼ਨ ਹੈ, ਵੇਸਣ ਦੀ ਬਹੁਤ ਖਪਤ ਇੰਨੀ ਦਿਨੀ ਹੁੰਦੀ ਹੈ। ਭਾਰਤ ਦੇ ਵਿੱਚ ਖਾਸ ਕਰਕੇ ਦਿੱਲੀ ਦੀ ਥੋਕ ਮਾਰਕੀਟ ਜਾਂ ਹੋਰ ਵੱਡੀਆਂ ਮਾਰਕੀਟਾਂ ਬਾਜ਼ਾਰਾਂ ਦੇ ਵਿੱਚ ਵੇਸਣ ਦੀ ਜਗ੍ਹਾ ਹੋਰ ਕੁਛ ਵਿਕ ਰਿਹਾ। ਵੇਸਣ ਦੀ ਜਗ੍ਹਾ ਪੀਲੇ ਮਟਰਾਂ ਦੀ ਦਾਲ ਵਿਕ ਰਹੀ ਹੈ, ਉਸ ਨੂੰ ਪੀਹ ਕੇ ਵੇਸਣ ਬਣਾਇਆ ਜਾ ਰਿਹਾ। ਪੰਜਾਹ ਰੁਪਏ ਦੀ ਬਜਾਏ ਇੱਕ ਸੌ ਦਸ ਰੁਪਏ ਵਸੂਲੇ ਜਾ ਰਹੇ ਨੇ। ਦੇਸ਼ ਦੇ ਵਿੱਚ ਵੇਸਣ ਦੀ ਲਾਗਤ ਘਟਾਉਣ ਦੇ ਵਾਸਤੇ ਛੋਲਿਆਂ ਦੀ ਦਾਲ ਦੀ ਜਗ੍ਹਾ ਪੀਲੇ ਮਟਰਾਂ ਦੀ ਦਾਲ ਦਾ ਇਸਤੇਮਾਲ ਹੋ ਰਿਹਾ ਅਤੇ ਇਹ ਗੱਲ ਗਾਹਕਾਂ ਤੋਂ ਛੁਪਾਈ ਵੀ ਜਾ ਰਹੀ ਹੈ। ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਾ ਵੇਸਣ ਦਾ ਭਾਅ ਇੱਕ ਸੌ ਦਸ ਰੁਪਏ ਪ੍ਰਤੀ ਕਿਲੋ ਵੇਚਿਆ ਜਾ ਰਿਹਾ, ਜਦੋਂ ਕਿ ਪੀਲੇ ਮਟਰਾਂ ਤੋਂ ਤਿਆਰ ਵੇਸਣ ਪੰਜਾਹ ਰੁਪਏ ਕਿਲੋ ਹੈ। ਯਾਨੀ ਉਹ ਪੰਜਾਹ ਰੁਪਏ ਕਿਲੋ ਦਾ ਪੀਲੇ ਮਟਰਾਂ ਦਾ ਆਟਾ ਕਹਿ ਲਈਏ ਜਾਂ ਵੇਸਣ ਕਹਿ ਲਈਏ, ਉਹ ਛੋਲਿਆਂ ਦਾ ਆਟਾ ਕਹਿ ਕੇ ਇੱਕ ਸੌ ਦਸ ਰੁਪਏ ਕਿਲੋ ਵੇਚਿਆ ਜਾ ਰਿਹਾ। ਬਾਜ਼ਾਰ ਦੇ ਵਿੱਚ ਪੀਲੇ ਮਟਰ ਦੀ ਔਸਤਨ ਕੀਮਤ ਪੈਂਤੀ ਰੁਪਏ ਕਿਲੋ ਹੈ, ਜਦੋਂ ਕਿ ਛੋਲਿਆਂ ਦੀ ਦਾਲ ਚੁਹੱਤਰ ਰੁਪਏ ਪ੍ਰਤੀ ਕਿਲੋ ਵਿਕਦੀ ਹੈ। ਵੀਹ ਸੌ ਤੇਈ ਦੇ ਵਿੱਚ ਭਾਰਤ ਸਰਕਾਰ ਨੇ ਪੀਲੇ ਮਟਰਾਂ ਤੋਂ ਜਿਹੜਾ ਟੈਕਸ ਸੀਗਾ ਉਸ ਨੂੰ ਟੈਕਸ ਮੁਕਤ ਕਰ ਦਿੱਤਾ ਸੀ, ਜਿਸ ਦੇ ਚੱਲਦਿਆਂ ਪੀਲੇ ਮਟਰ ਇੰਡੀਆ ਦੇ ਵਿੱਚ ਬਹੁਤ ਆਉਣ ਲੱਗੇ, ਬਾਹਰਲੇ ਮੁਲਕਾਂ ਤੋਂ ਮੰਗਵਾਉਣ ਲੱਗੇ ਲੋਕੀ। ਇਸ ਦੌਰਾਨ ਇਹ ਰਿਆਇਤ ਹੈ ਜਿਹੜੀ ਜੁਲਾਈ ਵੀਹ ਸੌ ਚੌਵੀ ਤੱਕ ਲਈ ਸੀ, ਲੇਕਿਨ ਇਸ ਤੋਂ ਬਾਅਦ ਇਸ ਨੂੰ ਅਕਤੂਬਰ ਤੱਕ ਹੋਰ ਵਧਾ ਦਿੱਤਾ ਗਿਆ ਅਤੇ ਇਸ ਕਰਕੇ ਵੱਡੇ ਪੱਧਰ 'ਤੇ ਛੋਲਿਆਂ ਦੇ ਦਾਲ ਦੇ ਵਿੱਚ ਜਾਂ ਛੋਲਿਆਂ ਦੇ ਖਾਸ ਕਰਕੇ ਵੇਸਣ ਦੇ ਵਿੱਚ ਪੀਲੇ ਮਟਰਾਂ ਦਾ ਵੇਸਣ ਮਿਲਾਇਆ ਜਾ ਰਿਹਾ, ਬਹੁਤ ਵੱਡੀ ਮਿਲਾਵਟ ਹੋ ਰਹੀ ਹੈ। ਉਹ ਪੰਜਾਹ ਰੁਪਏ ਕਿਲੋ ਹੈ ਅਤੇ ਇਹ ਇੱਕ ਸੌ ਦਸ ਰੁਪਏ ਕਿਲੋ। ਪਿਛਲੇ ਸਾਲ ਭਾਰਤ ਵਿੱਚ ਪੀਲੇ ਅਤੇ ਹਰੇ ਮਟਰਾਂ ਦਾ ਕੁੱਲ ਉਤਪਾਦਨ ਦਸ ਲੱਖ ਟਨ ਰਿਹਾ। ਸਰਕਾਰੀ ਏਜੰਸੀਆਂ ਪੀਲੇ ਮਟਰਾਂ ਦੀ ਮਾਤਰਾ ਦਾ ਪਤਾ ਲਾਉਣ ਦੇ ਲਈ ਵੇਸਣ ਦੇ ਨਮੂਨਿਆਂ ਦੀ ਜਾਂਚ ਕਰ ਰਹੀਆਂ ਨੇ। ਆਮ ਬੰਦੇ ਨੂੰ ਨਹੀਂ ਪਤਾ ਲੱਗਦਾ, ਹੁਣ ਕਿਲੋ ਦੇ ਵਿੱਚ ਤੁਸੀਂ ਪਾਈਆ, ਅੱਧ ਪਾ, ਤਿੰਨ ਪਾ ਜਿੰਨਾ ਵੀ ਮਿਲਾ ਦਿਓ ਨਹੀਂ ਪਤਾ ਲੱਗਦਾ। ਸੋ ਇਸ ਕਰਕੇ ਖਾਸ ਕਰਕੇ ਜਿਹੜੀਆਂ ਮਠਿਆਈਆਂ ਬਣਦੀਆਂ ਨੇ, ਚਲੋ ਇਹ ਤਾਂ ਹੈ ਕਿ ਉਹ ਭਾਈ ਨੁਕਸਾਨਦਾਇਕ ਤਾਂ ਨਹੀਂ ਹੈ, ਪਰ ਉਹ ਆਟਾ ਹੀ ਹੈ। ਉਹਨੂੰ ਟੇਸਟ ਬਣਾਉਣ ਦੇ ਵਾਸਤੇ ਕੁਛ ਜਿਹੜੇ ਨੇ ਐਸੈਂਸ ਨੇ ਉਹ ਵਰਤੇ ਜਾਂਦੇ ਨੇ ਤਾਂ ਜੋ ਉਹਦੇ ਵਿੱਚ ਛੋਲਿਆਂ ਦੀ ਮਹਿਕ ਆਵੇ। ਇੱਥੋਂ ਤੱਕ ਵੀ ਹੈ, ਵੈਸੇ ਤੁਸੀਂ ਸੁੰਘ ਕੇ ਹੀ ਵੇਖੋਗੇ, ਹੋਰ ਤੁਹਾਡੇ ਕੋਲ ਕਿਹੜਾ ਕੋਈ ਲੈਬ ਹੈ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਜਿੰਨਾ ਕੁ ਵੀ ਹੋ ਸਕੇ ਨਾ ਆਪਣਾ ਸ਼ੁੱਧ ਕਰ ਲਓ ਤੇ ਠੀਕ ਹੈ। ਅੱਜ ਸਮਾਂ ਉਹ ਸਾਨੂੰ ਵੈਦਿਕ ਚੱਕੀਆਂ ਦਾ ਹੀ ਹੈ। ਉੱਦਾਂ ਵੀ ਤਾਂ ਜਿੰਮ 'ਚ ਜਾ ਕੇ ਅਸੀਂ ਐਕਸਰਸਾਈਜ਼ਾਂ ਕਰਦੇ ਹਾਂ, ਸੋ ਉਹ ਪੁਰਾਣੀਆਂ ਚੱਕੀਆਂ ਸਭ ਕੋਲ ਪਈਆਂ ਨੇ। ਚਲੋ ਸਾਡੇ ਵਾਲੀ ਚੱਕੀ ਦਾ ਤਾਂ ਘਰਾਟ ਬਣਾ ਤਾ ਇੰਜੀਨੀਅਰ ਐਮ ਪੀ ਸਿੰਘ ਹੋਰਾਂ ਨੇ, ਔਡਰ ਵੀ ਆ ਗਏ ਉਹਨਾਂ ਨੂੰ ਦੋ ਤਿੰਨ, ਉਹ ਘੋਲੀ ਨੇ ਵੈਸੇ ਧੀਮਾਨ ਸਾਹਿਬ ਕਹਿੰਦੇ ਸਾਨੂੰ ਬਾਬੇ ਵਿਸ਼ਵਕਰਮਾ ਦੀ ਬਖਸ਼ਿਸ਼ ਆ, ਅਸੀਂ ਘੋਲੀ ਬਹੁਤ ਹਾਂ। ਬਹੁਤ ਸੋਹਣਾ ਘਰਾਟ ਬਣਾਇਆ, ਜਲਦ ਵੀਡੀਓ ਪਾਵਾਂਗੇ। ਸੋ ਉਸ ਸਿਲਸਿਲੇ ਦੇ ਵਿੱਚ ਜਿਹੜੀਆਂ ਸਾਡੇ ਘਰਾਂ 'ਚ ਚੱਕੀਆਂ ਪਈਆਂ ਨੇ ਉਹਨਾਂ ਦਾ ਜਿੰਨਾ ਕੁ ਵੀ ਇਸਤੇਮਾਲ ਕਰ ਲਈ ਮਾੜਾ ਨਹੀਂ। ਉਹ ਤੁਹਾਡੀਆਂ ਦਾਦੀਆਂ, ਨਾਨੀਆਂ, ਮਾਵਾਂ ਦੀ ਇੱਕ ਸਾਂਝ ਵੀ ਹੈ, ਬਹੁਤ ਸੋਹਣੀਆਂ ਬਣ ਜਾਂਦੀਆਂ ਨੇ।
ਖਾਸ ਕਰਕੇ ਲੇਡੀਜ਼ ਲਈ, ਜਿਹੜੀਆਂ ਲੇਡੀਜ਼ ਨੇ ਬੱਚੇ ਜਣਨੇ ਆ, ਉਹਨਾਂ ਦੇ ਵਾਸਤੇ ਇਹ ਬਹੁਤ ਫਿੱਟ ਐਕਸਰਸਾਈਜ਼ ਹੈ। ਦਾਲ ਦਲਣ ਨੂੰ ਟਾਈਮ ਕੀ ਲੱਗਦਾ? ਅੱਜ ਕੱਲ੍ਹ ਤਾਂ ਏਸੀ ਕਮਰੇ 'ਚ ਰੱਖੀ ਜਾ ਸਕਦੀ ਹੈ, ਨਾਲ ਟੈਲੀਵਿਜ਼ਨ ਦੇਖੀ ਜਾਓ, ਨਾਲੇ ਚੱਕੀ ਪੀਹੀ ਜਾਓ, ਹੈ ਨਾ। ਸੋ ਇਸ ਸਿਲਸਿਲੇ ਵਿੱਚ ਇੱਕ ਹਾਸ ਵਿਅੰਗ ਵੀ ਹੈ ਚੱਕੀ ਨਾਲ ਇੱਕ ਮੀਆਂ ਦਾ, ਤੁਹਾਨੂੰ ਸੁਣਾਵਾਂਗੇ ਮੈਂ ਸਮਾਂ ਮਿਲਿਆ ਤਾਂ। ਚੱਕੀ ਤੋਂ ਮੈਨੂੰ ਚੇਤੇ ਆ ਗਿਆ, ਬੜਾ ਕਮਾਲ ਦਾ ਲਿਖਿਆ ਸੀਗਾ ਗੁਰਮੁਖ ਸਿੰਘ ਭਾਜੀ ਹੋਰਾਂ ਨੇ, ਚਲੇ ਗਏ ਦੁਨੀਆ ਤੋਂ। ਉਸ ਦੌਰਾਨ ਉਹ ਜਿਵੇਂ ਕਹਿੰਦੇ ਨਾ ਕਿ ਘਰੇ ਮਾਪਿਆਂ ਰੱਖੀ ਲਾਡਲੀ, ਸਹੁਰਿਆਂ ਲਾ ਲਈ ਚੱਕੀ ਨੀ ਮਾਂ ਦੀ ਲਾਡਲੀਏ, ਨੌ ਵਲ ਪੈਂਦੇ ਵੱਖੀ। ਜਿਹੜਾ ਜਣੇਪੇ ਦੇ ਦੌਰਾਨ ਸਾਡੇ ਅਬਰਸ਼ਨ ਸੌਰੀ ਸਿਜ਼ੇਰੀਅਨ ਹੋਣ ਲੱਗ ਪਏ ਨੇ, ਇਹਦਾ ਵੀ ਕਾਰਨ ਹੈ ਜਿਹੜੀ ਲੱਕ ਦੀ ਐਕਸਰਸਾਈਜ਼ ਆ ਉਹ ਜਾਂਦੀ ਰਹੀ। ਚੱਕੀ ਝੋਈ ਹੋਵੇ ਤਾਂ ਵੱਖੀਆਂ ਅੰਦਰ ਆ ਜਾਂਦੀਆਂ ਨੇ। ਕਹਿੰਦੇ ਉੱਠ ਨੀ ਧੀਏ, ਉੱਠ ਨੀ ਨੂੰਹੇ ਨਿਸਲ ਹੋ, ਚਰਖਾ ਛੱਡ ਤੇ ਚੱਕੀ ਝੋ। ਕਹਿਣ ਲੱਗੇ, ਕਹਿੰਦੀ ਮਾੜੀ ਜਿਹੀ ਨਿਸਲ ਹੋ ਜਾ, ਚਰਖਾ ਛੱਡ ਕੇ ਚੱਕੀ ਤੇ ਆ ਜਾ, ਬਾਡੀ ਕਹਿੰਦੀ ਆਰਾਮ ਚ ਆ ਜੂਗੀ ਤੇਰੀ। ਸੋ ਇਸ ਕਰਕੇ ਉਹ ਵੈਦਿਕ ਚੱਕੀਆਂ, ਜੇ ਤੁਸੀਂ ਛੋਲਿਆਂ ਦੀ ਦਾਲ, ਅਸੀਂ ਤਾਂ ਖੁਦ ਪੀਹੀਆਂ ਨੇ, ਉਹ ਲਾ ਦੇਣਾ ਮਾਵਾਂ ਨੇ, ਉਹਦੇ ਪੂਰੇ ਘਰਾਟ ਬੰਨ੍ਹ ਦੇਣਾ, ਫਿਰ ਘਰ ਘਰ। ਸੋ ਇਸ ਕਰਕੇ ਉਹ ਚੀਜ਼ਾਂ ਜਿੰਨੀ ਕੁ ਵੀ ਸ਼ੁੱਧਤਾ ਦਾ ਸਿਲਸਿਲਾ ਨਾ ਕਰ ਲਓ ਤੇ ਚੰਗਾ ਹੈ। ਅੱਜ ਕੱਲ੍ਹ ਤਾਂ ਮੋਟਰਾਂ 'ਤੇ ਲੱਗ ਪਈਆਂ ਨੇ। ਸੋ ਇਸ ਕਰਕੇ ਤੁਸੀਂ ਵੇਖੋ ਕਿ ਪੈਂਤੀ ਰੁਪਏ ਕਿੱਲੋ ਦੀ ਜਿਹੜੀ ਪੀਲੀ ਦਾਲ ਹੈ, ਪੀਲੇ ਮਟਰ ਨੇ, ਉਹਨਾਂ ਨੂੰ ਛੋਲਿਆਂ ਦਾ ਵੇਸਣ ਬਣਾ ਕੇ ਵੇਚਿਆ ਜਾ ਰਿਹਾ। ਇੱਦਾਂ ਦੀਆਂ ਠੱਗੀਆਂ ਨੇ, ਇਹ ਕੋਈ ਚੈੱਕ ਨਹੀਂ ਕਰਦਾ। ਇਸ ਕਰਕੇ ਸੋ ਇਹ ਬਹੁਤ ਵੱਡੇ ਪੱਧਰ 'ਤੇ ਮਿਲਾਵਟ ਹੋ ਰਹੀ ਹੈ, ਉਸ ਤੋਂ ਬਚਣ ਦੀ ਜ਼ਰੂਰਤ ਹੈ। ਸੋ ਇਸ ਕਰਕੇ ਸਮੇਂ ਦੇ ਹਾਣੀ ਹੋਈਏ, ਜਗ੍ਹਾ ਜਗ੍ਹਾ ਤੁਸੀਂ ਕਰੋਗੇ। ਚਲੋ ਇੱਕ ਗੱਲੋਂ ਮੈਂ ਸਮਝਦਾ ਕਿ ਠੀਕ ਆ ਕਿ ਮਿਲਾਵਟ ਤਾਂ ਕਿਸੇ ਵੀ ਚੀਜ਼ ਦੀ ਮਾੜੀ ਹੈ, ਪਰ ਘੱਟੋ ਘੱਟ ਇਹ ਹੈ ਕਿ ਹੁਣ ਪੀਲੀ ਦਾਲ ਦੇ ਵਿੱਚ ਜਿਹੜੇ ਮਿਨਰਲਸ ਨੇ, ਗੁਣਵੱਤਾ ਉਹਨਾਂ ਦੀ ਕਿੰਨੀ ਕੁ ਹੈ। ਬਾਤ ਦਾ ਬਤੰਗੜ ਬਣ ਜਾਂਦਾ ਹੈ। ਅਤੇ ਹਿਸਾਰ ਦੀਆਂ ਖਬਰਾਂ ਨੇ, ਬਲਦ ਹਿਸਾਰੀ ਵੀ ਬੜੇ ਮਸ਼ਹੂਰ ਨੇ, ਲੋਕ ਗੀਤਾਂ 'ਚ ਆਉਂਦਾ ਹਿਸਾਰੀ, ਜਿਵੇਂ ਮੀਆਂ ਵਾਲੀ ਮੰਡੀ ਵਿਖੇ ਵਹਿੜਕਾ ਨਗੌਰ ਦਾ, ਹਿਸਾਰੀ ਬਲਦ ਵੀ ਬੜੇ ਮਸ਼ਹੂਰ ਨੇ ਹਰਿਆਣੇ ਦੇ। ਅਤੇ ਜ਼ਿਲ੍ਹਾ ਅਧਿਕਾਰੀਆਂ ਦੇ ਕੋਲ ਇੱਕ ਬੀਵੀ ਅਤੇ ਇੱਕ ਪਤੀ ਦਾ ਮਾਮਲਾ ਆਇਆ ਅਤੇ ਆਟਾ ਗੁੰਨ੍ਹਦੀ ਦੇ ਅਖੇ ਵਾਲੇ ਦੇ ਤਾਂ ਹਿੱਲਦੇ ਹੀ ਹਿੱਲਦੇ ਨੇ, ਅਤੇ ਆਟੇ ਦੀ ਜਿਹੜੀ ਰੋਟੀ ਬਣਾ ਕੇ ਬੀਬੀ ਨੇ ਪਾਈ, ਉਹਦੇ 'ਚ ਵਾਲ ਨਿਕਲਿਆ। ਇਸ ਸਿਲਸਿਲੇ 'ਚ ਉਸ ਵਾਲ ਤੋਂ ਲੜਾਈ ਹੋਈ, ਗੱਲ ਅਦਾਲਤਾਂ 'ਚ ਪੁੱਜ ਗਈ ਅਤੇ ਖਾਣੇ ਦੇ ਲਈ ਪਰੋਸੀ ਥਾਲੀ ਦੇ ਵਿੱਚ ਇੱਕ ਵਾਲ ਆਉਣ 'ਤੇ ਕਰਕੇ ਪਤੀ ਨੇ ਪਤਨੀ ਨਾਲ ਝਗੜਾ ਕੀਤਾ ਅਤੇ ਜਿਸ ਸਿਲਸਿਲੇ ਵਿੱਚ ਕਿਉਂਕਿ ਪਤਨੀ ਦੇ ਵਾਲ ਝੜਦੇ ਸੀ, ਇਸ ਕਰਕੇ ਉਸਨੇ ਆਯੁਰਵੈਦਿਕ ਇਲਾਜ ਸ਼ੁਰੂ ਕਰਵਾ ਦਿੱਤਾ। ਅਤੇ ਜਿਸ ਸਿਲਸਿਲੇ ਵਿੱਚ ਇਸ ਦੌਰਾਨ ਇਹ ਵੀ ਦੋਸ਼ ਲੱਗੇ ਨੇ ਕਿ ਉਸ ਵਾਲ ਝੜਨ ਵਾਲੀ ਬਹੂ ਰਾਣੀ ਨੇ ਆਪਣੇ ਪੇਕਿਆਂ ਤੋਂ ਆਇਆ ਦੇਸੀ ਘਿਓ ਹੈ ਜਿਹੜਾ, ਉਹ ਉਸਦਾ ਜੋ ਆਇਆ ਸੀ ਉਸਦੇ ਵਾਸਤੇ, ਉਹਦੀ ਸੱਸ ਨੇ ਖਾ ਲਿਆ। ਲੜਾਈ ਮਤਲਬ ਇੱਥੋਂ। ਅਤੇ ਇਸ ਸਿਲਸਿਲੇ ਵਿੱਚ ਫਿਰ ਇਹ ਜਿਹੜੀ ਕਹਾਣੀ ਕਈ ਵਾਰੀ ਬਣ ਜਾਂਦੀ ਹੈ ਨਾ, ਬੜੀ ਕਮਾਲ ਦੀ ਹੈ ਵੀ ਕਿਸ ਕਿਸ ਤਰ੍ਹਾਂ ਦੇ ਮਾਮਲੇ ਪਹੁੰਚ ਰਹੇ ਨੇ।
ਇੱਕ ਜੋੜਾ ਸੱਸ ਬਹੂ ਇੱਕ ਦੂਸਰੇ ਤੋਂ ਮੂੰਹ ਫੁਲਾ ਰਹੇ ਨੇ। ਖਾਣੇ ਦੀ ਥਾਲੀ ਦੇ ਵਿੱਚ ਵਾਲ ਮਿਲਣ 'ਤੇ ਪਤੀ ਨੇ ਪਤਨੀ ਦੀ ਕਟਿੰਗ ਕਰਾ ਦਿੱਤੀ ਅਤੇ ਇੱਕ ਹੋਰ ਪਤੀ ਨੇ ਆਪਣੀ ਪਤਨੀ ਦੇ ਝੜਦੇ ਹੋਏ ਵਾਲਾਂ ਦਾ ਇਲਾਜ ਆਯੁਰਵੈਦਿਕ ਡਾਕਟਰ ਤੋਂ ਸ਼ੁਰੂ ਕਰਵਾ ਦਿੱਤਾ ਅਤੇ ਇੱਕ ਨੂੰਹ ਰਾਣੀ ਇਸ ਗੱਲ ਤੋਂ ਨਾਰਾਜ਼ ਹੋ ਗਈ ਕਿ ਉਸਦੇ ਪੇਕਿਆਂ ਤੋਂ ਆਇਆ ਦੇਸੀ ਘਿਓ ਉਹਦੀ ਸੱਸ ਖਾ ਗਈ ਹੈ। ਇਸ ਸੰਬੰਧੀ ਇਸ ਜੋੜੇ ਨੇ ਆਪਣੇ ਆਪਣੇ ਗੁਰੂਆਂ ਦਾ ਅਪਮਾਨ ਨੂੰ ਲੈ ਕੇ ਉਹ ਖਿੱਚੋਤਾਣ ਵੱਧ ਗਈ। ਇੱਕ ਪਤੀ ਨੇ ਘਰ ਦੇ ਸਾਹਮਣੇ ਮੰਦਰ ਦੇ ਵਿੱਚ ਪਤਨੀ ਦੀ ਪੂਜਾ ਕਰਨ 'ਤੇ ਇਤਰਾਜ਼ ਕੀਤਾ, ਹਾਲਾਂਕਿ ਤੂੰ ਉੱਥੇ ਮੰਦਰ 'ਚ ਅਖੇ ਕਿਉਂ ਜਾਂਦੀ ਹੈ? ਹਾਲਾਂਕਿ ਅਜਿਹੇ ਮਾਮਲਿਆਂ 'ਚ ਕੌਂਸਲਿੰਗ ਦੇ ਜ਼ਰੀਏ ਗਲਤਫਹਿਮੀਆਂ ਦੂਰ ਕੀਤੀਆਂ ਜਾ ਰਹੀਆਂ ਨੇ। ਫਤਿਹਾਬਾਦ ਦੇ ਵਿੱਚ ਇੱਕ ਸ਼ਾਦੀਸ਼ੁਦਾ ਹਿਸਾਰ ਦੇ ਰਹਿਣ ਵਾਲੇ ਲੜਕਾ ਲੜਕੀ ਦਾ ਕੇਸ ਆਇਆ, ਜਿਸ ਦੇ ਵਿੱਚ ਲੜਕੀ ਨੇ ਪਤੀ ਨੂੰ ਖਾਣਾ ਪਰੋਸਿਆ ਤਾਂ ਉਹ ਜਦੋਂ ਮੂੰਹ 'ਚ ਬੁਰਕੀ ਪਾਈ, ਉਹਦੇ ਮੂੰਹ 'ਚ ਵਾਲ ਆ ਗਿਆ ਅਤੇ ਪਤੀ ਨੇ ਗੁੱਸੇ 'ਚ ਆ ਕੇ ਜਬਰੀ ਪਤਨੀ ਦੀ ਕਟਿੰਗ ਕਰਵਾ ਦਿੱਤੀ। ਉਸਦੇ ਵਾਲ ਇੰਨੇ ਛੋਟੇ ਕਰਾ ਦਿੱਤੇ ਕਿ ਉਹ ਹੱਥ ਦੇ ਵਿੱਚ ਨਾ ਫੜੇ ਜਾ ਸਕਣ, ਝੜਨ ਨਾ। ਅਜਿਹੇ ਦੇ ਵਿੱਚ ਫਿਰ ਉਸ ਮਹਿਲਾ ਨੇ ਜਿਹੜਾ ਉਸ 'ਤੇ ਵਾਲ ਝੜਨ ਦਾ ਜੋ ਗੁੱਸਾ ਲੱਗਿਆ ਸੀ, ਉਸ ਨੇ ਆਯੁਰਵੈਦਿਕ ਇਲਾਜ ਕਰਵਾਇਆ ਅਤੇ ਫਿਰ ਉਸਦੇ ਵਾਲ ਝੜਨੋਂ ਨਹੀਂ ਰੁਕੇ। ਪਰ ਇਸ ਮਾਮਲੇ ਦੇ ਵਿੱਚ ਉਹ ਕਹਿੰਦੀ ਮੇਰੇ ਵਾਲ ਕਟਾਏ ਨੇ, ਇਹ ਗੁਰੂਆਂ ਦਾ ਅਪਮਾਨ ਹੈ। ਅਤੇ ਇਸ ਸਿਲਸਿਲੇ ਵਿੱਚ ਇੱਕ ਹੋਰ ਕਹਾਣੀ ਆਈ ਕਿ ਇੱਕ ਲੜਕੀ ਜਿਸ ਨੂੰ ਬੱਚਾ ਹੋਣ ਵਾਲਾ ਸੀ, ਨੂੰਹ ਰਾਣੀ, ਉਸ ਨੂੰ ਪੇਕਿਆਂ ਨੇ ਦਸ ਕਿੱਲੋ ਦੀ ਪੰਜੀਰੀ ਭੇਜੀ ਕਰਕੇ ਦੇਸੀ ਘਿਓ ਦੀ। ਇਹਦੇ 'ਚੋਂ ਪੰਜ ਕਿੱਲੋ ਕਹਿੰਦੀ ਮੇਰੀ ਸੱਸ ਖਾ ਗਈ। ਇਹ ਮਾਮਲਾ ਵੀ ਅਦਾਲਤ ਵਿੱਚ ਪੁੱਜਾ। ਅਤੇ ਇਸ ਸਿਲਸਿਲੇ ਵਿੱਚ ਗੁਰੂਆਂ ਤੇ ਆਸਥਾ ਨੂੰ ਲੈ ਕੇ ਪਤੀ ਪਤਨੀਆਂ ਦੇ ਦਰਮਿਆਨ ਵੀ ਵਿਵਾਦ ਹੋ ਰਿਹਾ ਅਤੇ ਦੋਨਾਂ ਨੇ ਗੁਰੂਆਂ ਤੋਂ ਸੰਤਾਨ ਸੁੱਖ ਦੇ ਲਈ ਆਸ਼ੀਰਵਾਦ ਲਿਆ। ਪਤਨੀ ਨੇ ਉਸ ਨੂੰ ਦੂਜੇ ਗੁਰੂ ਕੋਲ ਜਾਣ ਤੋਂ ਰੋਕ ਦਿੱਤਾ। ਪਤੀ ਨੇ ਆਖਿਆ ਕਿ ਮੇਰਾ ਗੁਰੂ ਸਹੀ ਹੈ, ਤੇਰਾ ਗੁਰੂ ਸਹੀ ਨਹੀਂ ਹੈ। ਅਧਿਕਾਰੀਆਂ ਨੇ ਦੋਨਾਂ ਨੂੰ ਸਮਝਾਇਆ ਕਿ ਭਾਈ ਦੋਨੇ ਤੁਸੀਂ ਆਪਣੇ ਆਪਣੇ ਗੁਰੂਆਂ ਦਾ ਸਨਮਾਨ ਕਰੋ। ਯਾਨੀ ਇਸ ਤਰ੍ਹਾਂ ਦੀਆਂ ਵੀ ਲੜਾਈਆਂ ਚੱਲ ਰਹੀਆਂ ਨੇ, ਜੋ ਹਰਿਆਣੇ ਦਾ ਸਿਲਸਿਲਾ ਹੈਗਾ। ਸੋ ਲੜਾਈ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਪਹੁੰਚ ਜਾਂਦੀ ਹੈ ਲੋਕਾਂ ਦੀ। ਖੈਰ, ਖਾਣ ਪਾਣ ਦੇ ਵਿੱਚ ਜਿਹੜੀਆਂ ਦੋਸਤੋ ਮਿਲਾਵਟਾਂ ਨੇ, ਇਹ ਹੁਣ ਤਿਉਹਾਰਾਂ ਦਾ ਸੀਜ਼ਨ ਆ ਗਿਆ, ਜ਼ਰੂਰ ਗੌਰ ਫਰਮਾਉਣੀ ਚਾਹੀਦੀ ਹੈ। ਅੱਛੀਆਂ ਜਿਹੜੀਆਂ ਪ੍ਰਵਾਨਿਤ ਦੁਕਾਨਾਂ ਨੇ, ਭਾਵੇਂ ਉਹ ਦੋ ਪੈਸੇ ਸੌਦਾ ਮਹਿੰਗਾ ਦੇਣ, ਅਤੇ ਉਹਨਾਂ ਦੁਕਾਨਾਂ ਦੀ ਗਾਹਕੀ ਸਾਨੂੰ ਕਰਨੀ ਚਾਹੀਦੀ ਹੈ। ਅੱਛੀ ਚੀਜ਼ ਦੇ ਅਸੀਂ ਕਦਰਦਾਨ ਹੋਈਏ, ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕੋ ਵਾਰ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਲਾਈਵ ਪ੍ਰੋਗਰਾਮ ਹੁੰਦਾ ਆਪਣਾ, ਅਤੇ ਸ਼ਾਮਾਂ ਨੂੰ ਵੀ ਵੀਡੀਓ ਵਗੈਰਾ ਪਾਈ ਦੀ ਹੈ, ਜਾਂ ਫਿਰ ਲਾਈਵ ਦੇ ਵਿੱਚ ਅਜੇ ਦਿੱਕਤ ਹੈ ਥੋੜ੍ਹੀ ਜਿਹੀ। ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਕੁਛ ਆਪਣੇ ਵੀਡੀਓਜ਼ ਹੁੰਦੇ ਨੇ, ਅੱਜ ਵੀ ਵੀਡੀਓ ਪਾਵਾਂਗੇ, ਅਤੇ ਉਹਨਾਂ ਵੀਡੀਓ ਦੇ ਲਿੰਕ ਅਤੇ ਇਹਨਾਂ ਆਡੀਓ ਰੇਡੀਓ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਇੰਡੀਆ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਸਾਂਝ ਬਣਾ ਸਕਦੇ ਹੋ। ਅਤੇ ਲਓ ਫਿਰ ਇਸ ਦੇ ਨਾਲ ਹੀ ਹੁਣ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।